ਵਿਧਾਇਕ ਜਗਦੀਪ ਕੰਬੋਜ ਗੋਲਡੀ ਨੇ ਜਲਾਲਾਬਾਦ ਵਾਸੀਆਂ ਨੂੰ ਦਿੱਤੀ ਵੱਡੀ ਸੌਗਾਤ। ਜਾਣਕਾਰੀ ਮੁਤਾਬਕ ਅੱਜ ਵਿਧਾਇਕ ਜਗਦੀਪ ਕੰਬੋਜ ਗੋਲਡੀ ਵੱਲੋਂ ਲਗਭਗ ਦਸ ਕਰੋੜ ਅਠਾਹਠ ਲੱਖ ਰੁਪਏ ਦੀ ਲਾਗਤ ਨਾਲ ਪੀਣ ਵਾਲੇ ਪਾਣੀ ਦੀਆਂ ਨਵੀਆਂ ਪਾਈਪਾਂ ਸਾਰੇ ਸ਼ਹਿਰ ਦੇ ਵਿੱਚ ਪਾਉਣ ਸੰਬੰਧੀ ਸ਼ੁਰੂਆਤ ਕੀਤੀ ਗਈ। ਇਸ ਮੌਕੇ ਵਿਧਾਇਕ ਜਗਦੀਪ ਕੰਬੋਜ ਗੋਲਡੀ ਨੇ ਕਿਹਾ ਕਿ ਹੁਣ ਲੋਕਾਂ ਨੂੰ ਘਰ ਘਰ ਪੀਣ ਵਾਲਾ ਸਾਫ਼ ਸੁਥਰਾ ਪਾਣੀ ਪਹੁੰਚੇਗਾ। ਇਸ ਮੌਕੇ ਉਹਨਾਂ ਨੇ ਕਿਹਾ ਕਿ ਸੇਵਾ ਕਰਨਾ ਮੇਰਾ ਫਰਜ਼ ਹੈ, ਮੈਂ ਇਹ ਲੋਕਾਂ ਦੇ ਹਿੱਤ ਲਈ ਵਿਕਾਸ ਕਾਰਜ ਕਰਦਾ ਰਹਾਂਗਾ ਅਤੇ ਪਾਈਪਾਂ ਪਾਉਣ ਦੌਰਾਨ ਜਿਹੜੀ ਵੀ ਸੜਕ ਖਰਾਬ ਹੋਏਗੀ, ਉਸ ਦੀ ਮੁਰੰਮਤ ਕਰਾ ਕੇ ਦਿੱਤੀ ਜਾਏਗੀ ਤਾਂ ਕਿ ਸ਼ਹਿਰ ਵਾਸੀਆਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਨਾ।
ਅੱਜ ਵਾਟਰ ਸਪਲਾਈ ਸੀਵਰੇਜ ਬੋਰਡ ਵੱਲੋਂ ਪੀਣ ਵਾਲੇ ਪਾਣੀ ਦਾ ਦਸ ਕਰੋੜ ਅਠਾਹਠ ਲੱਖ ਰੁਪਏ ਦਾ ਕੰਮ ਸ਼ੁਰੂ ਕੀਤਾ ਗਿਆ। ਸ਼ਹਿਰ ਦੇ ਵਿੱਚ ਜਿਹਦੇ ਬਸਤੀਆਂ ਨੇ ਸਾਡੀਆਂ ਸਾਈਡ ਵਾਲੀਆਂ, ਉਹਨਾਂ 'ਚ ਪੀਣ ਵਾਲੇ ਪਾਣੀ ਦੀ ਬੜੀ ਪ੍ਰੋਬਲਮ ਸੀ, ਸੀਵਰੇਜ ਦਾ ਪਾਣੀ ਮਿਕਸ ਹੋ ਕੇ ਹੁੰਦਾ ਸੀ।
ਜੀ। ਜੀ।
ਸੋ ਅੱਜ ਅਸੀਂ ਉਹਦੀ ਸ਼ੁਰੂਆਤ ਕਰੀ ਹੈ।
ਜੀ।
ਪ੍ਰੋਗਰਾਮ ਤਾਂ ਅਸੀਂ ਵੱਡਾ ਕਰਨਾ ਸੀ, ਬਟ ਫਲੱਡ ਦੇ ਰਿਗਾਰਡਿੰਗ ਫਿਰ ਸਾਡੇ ਕੋਲ ਟਾਈਮ ਨਹੀਂ ਸੀ ਔਰ ਨਾ ਹੀ ਮੰਤਰੀ ਸਾਹਿਬ ਦਾ ਪ੍ਰੋਗਰਾਮ ਇੱਧਰ ਉਸ ਦੌਰਾਨ ਬਣਿਆ।
ਜੀ ਜੀ। ਜੀ।
ਇਸ ਲਈ ਅੱਜ ਸ਼ੁਰੂਆਤ ਕਰ ਦਿੱਤੀ ਗਈ ਹੈ ਔਰ ਹੁਣ ਜਲਾਲਾਬਾਦ ਦੇ ਵਿੱਚ ਪੀਣ ਵਾਲੇ ਪਾਣੀ ਦੀ ਜਿਹੜੀ ਸਭ ਤੋਂ ਵੱਡੀ ਦਸ਼ਮੇਸ਼ ਨਗਰੀ, ਜੰਮੂ ਬਸਤੀ, ਲੱਲਿਆਂ ਬਸਤੀ, ਰ- ਰਾਜਪੂਤਾਂ ਨੇ ਮਹੱਲੇ ਔਰ ਜਿਹੜਾ ਭਗਵਾਨ ਨਗਰੀ, ਇਹ ਸਾਰੀਆਂ ਬਸਤੀਆਂ 'ਚ ਬੜੀ ਜ਼ਿਆਦਾ ਮੇਜਰ ਪ੍ਰੋਬਲਮ ਸੀ।
ਜੀ। ਜੀ।
ਹੁਣ ਉਹ ਸਾਰੀਆਂ ਪਾਈਪਲਾਈਨ ਅਸੀਂ ਫ੍ਰੀ ਆਫ ਕਾਸਟ ਪਵਾ ਕੇ, ਕਨੈਕਸ਼ਨ ਉਹਨਾਂ ਦੇ ਲਵਾ ਕੇ, ਉਸ ਤੋਂ ਬਾਅਦ ਪ੍ਰੋਪਰ ਉਸ ਤੋਂ ਬਾਅਦ ਸੜਕ ਬਣਾ ਕੇ ਉਹਨਾਂ ਨੂੰ ਦਿਆਂਗੇ।
ਜੀ। ਜੀ।
ਇਹ ਸਾਡੀ ਜ਼ਿੰਮੇਵਾਰੀ ਬਣਦੀ।
ਜੀ, ਅੱਜ ਇਹ ਕੰਮ ਦੀ ਸ਼ੁਰੂਆਤ ਹੋਈ, ਕਦੋਂ ਤੱਕ ਇਹ ਕੰਮ ਜਿਹੜਾ ਇਹ ਨੇਪਰੇ ਚੜ੍ਹੇ?
ਦੇਖੋ, ਕੰਮ ਜਦੋਂ ਸ਼ੁਰੂ ਹੋ ਜਾਏਗਾ, ਫਿਰ ਕਈ ਵਾਰੀ ਅੱਗੇ ਪਿੱਛੇ ਵੀ ਹੋ ਜਾਂਦਾ, ਪਰ ਬੜੀ ਜਲਦੀ ਸ਼ੁਰੂਆਤ ਵੀ ਹੋ ਅੱਜ ਹੋ ਗਈ ਹੈ ਔਰ ਬੜੀ ਜਲਦੀ ਇਹਨੂੰ ਖਤਮ ਵੀ ਕਰਾਂਗੇ।
ਜੀ। ਜੀ, ਜਿਸ ਤਰ੍ਹਾਂ ਮੰਨ ਲਓ ਜਦ- ਜਦੋਂ ਇਹ ਪਾਈਪ ਪਏਗੀ, ਸੜਕ ਨੂੰ ਨੂੰ ਵੀ ਨੁਕਸਾਨ ਹੋਏਗਾ, ਸੜਕ ਵੀ ਤੋੜਨਗੇ, ਕਿ ਉਸ ਤੋਂ ਬਾਅਦ ਰਿਪੇਅਰ ਹੋਏਗੀ?
ਸੜਕ ਰਿਪੇਅਰ ਕਰਕੇ ਪ੍ਰੋਪਰ ਦਿਆਂਗੇ।
ਜੀ, ਕੋਈ ਦਿੱਕਤ ਵਗੈਰਾ ਤਾਂ ਨਹੀਂ? ਕਈ ਵਾਰ ਪਿੱਛੇ ਬਹੁਤ ਪਰੇਸ਼ਾਨੀ ਆਉਂਦੀ ਹੈ।
ਕੋਈ ਦਿੱਕਤ ਉਹ ਜਦੋਂ ਪਰੇਸ਼ਾਨੀਆਂ ਆਉਂਦੀਆਂ ਸੀ, ਉਹ ਉਹਨਾਂ ਦਾ ਸਮਾਂ ਸੀ, ਆਪਣੇ ਵੇਲੇ ਪਰੇਸ਼ਾਨੀ ਨਹੀਂ ਆਉਂਦੀ। ਜਿਹੜਾ ਜਦੋਂ ਪੱਟੀ ਜਾਊਗੀ, ਉਹਤੇ ਪ੍ਰੋਪਰ ਬਣਾ ਕੇ ਦਿੱਤੀ।